Punjab ਕਾਂਗਰਸ ਦੇ ਪ੍ਰਧਾਨ ਅਤੇ ਲੋਕ ਸਭਾ ਮੈਂਬਰ ਅਮਰਿੰਦਰ ਸਿੰਘ Raja Warring ਨੇ Punjab ਪੁਲਿਸ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕੇ ਹਨ। ਫਰਵਰੀ ਮਹੀਨੇ ਅੰਦਰ Sri Muktsar Sahib ਜ਼ਿਲ੍ਹੇ ਵਿੱਚ ਹੋਈ ਲੜਾਈ ਦਾ ਜ਼ਿਕਰ ਕਰਦੇ ਹੋਏ Raja Warring ਨੇ ਦੋਸ਼ ਲਾਇਆ ਕਿ ਲੜਾਈ ਦੌਰਾਨ 3 ਮਹੀਨੇ ਦੀ ਗਰਭਵਤੀ ਔਰਤ ਦੇ ਢਿੱਡ ਵਿੱਚ ਲੱਤਾਂ ਮਾਰੀਆਂ ਗਈਆਂ, ਜਿਸ ਕਰਕੇ ਉਸ ਔਰਤ ਨੇ ਆਪਣਾ ਬੱਚਾ ਗਵਾ ਲਿਆ, ਪਰ ਮੁਕਤਸਰ ਪੁਲਿਸ ਨੇ ਪੀੜਤ ਧਿਰ ਦੀ ਸੁਣਵਾਈ ਨਾ ਕਰਕੇ ਉਹਨਾਂ ਤੇ ਹੀ ਪਰਚਾ ਦਰਜ ਕਰ ਦਿੱਤਾ।
21/2/2025 ਨੂੰ, ਯਾਨੀ ਕਿ ਫੈਬਰੂਅਰੀ ਦੇ ਮਹੀਨੇ, ਇੱਕ ਲੜਾਈ ਹੁੰਦੀ ਹੈ ਰਾਤ ਨੂੰ 8:30 ਵਜੇ ਕੋਠੇ ਹਜ਼ੂਰੇ ਵਾਲੇ, ਕੋਟਲੀ ਅਬਰੂ, ਥਾਣਾ ਕੋਟਭਾਈ। ਉੱਥੇ ਧੱਕੇ ਨਾਲ ਸਾਡੇ ਬੰਦੇ ਨੂੰ ਕੁੱਟਿਆ ਜਾਂਦਾ, ਮਾਰਿਆ ਜਾਂਦਾ, ਪਰ ਇਸ ਦੇ ਬਾਵਜੂਦ ਵੀ ਬਲਕਰਨ ਸਿੰਘ ਦੀ 751 ਕਰਾ ਦਿੱਤੀ ਜਾਂਦੀ ਹੈ। ਕਿੰਨੇ ਕਿੱਲੇ ਜ਼ਮੀਨ ਹੈ?
3 ਕਿੱਲੇ।
3 ਕਿੱਲੇ ਦਾ ਜ਼ਿਮੀਂਦਾਰ ਹੈ। 751 ਚ ਕਰਾਤੀ ਇੱਕ ਤਰੀਕ ਤੇ, ਤਾਂ ਤੁਹਾਡੀ ਮਿਹਰਬਾਨੀ ਨਾਲ ਉਹ ਜਾਣ ਲੱਗ ਪਿਆ ਤਰੀਕਾਂ ਤੇ, ਇੱਕ ਵਕੀਲ ਕਰਨਾ ਪਿਆ। ਹੁਣ ਉਸ ਤੋਂ ਬਾਅਦ ਕੀ ਹੋਇਆ? ਇਹਨਾਂ ਦੀ ਧਰਮ ਪਤਨੀ ਹੈ ਕਰਮਜੀਤ ਕੌਰ, ਇਹ ਵੀ ਉੱਥੇ ਮੌਜੂਦ ਸਨ। ਹੁਣ Punjab ਦੇ ਲੋਕਾਂ ਨੂੰ ਕਹਾਣੀ ਸੁਣਾਉਣਾ ਚਾਹੁੰਦਾ। SSP ਸਾਹਿਬ, ਮਾਨਯੋਗ ਅਖਿਲ ਚੌਧਰੀ ਸਾਹਿਬ, ਤੁਹਾਡਾ ਨੇਤਰਤਵ ਹੈ, ਮੈਂ ਤੁਹਾਨੂੰ ਹੀ ਕਵਾਂਗਾ ਔਰ ਥੱਲੇ ਅਫਸਰਾਂ ਨੂੰ ਕਿਵੇਂ ਕਵਾਂਗਾ? You are a head. ਉਸ ਤੋਂ ਬਾਅਦ ਇਹ ਸਾਡੀ ਜਿਹੜੀ ਭੈਣ ਹੈ ਕਰਮਜੀਤ ਕੌਰ, ਇਹ ਹਸਪਤਾਲ 'ਚ ਦਾਖਲ ਹੋ ਜਾਂਦੀ ਹੈ ਔਰ ਮੈਨੂੰ ਸ਼ਰਮ ਆ ਰਹੀ ਹੈ ਕਹਿੰਦੇ ਨੂੰ, ਮੇਰੀ ਭੈਣ ਵਰਗੀ ਹੈ। ਮੇਰੀ ਭੈਣ ਉਸ ਸਮੇਂ ਪ੍ਰੈਗਨੈਂਟ ਸੀ ਜਿਸ ਸਮੇਂ ਇਹ ਲੜਾਈ ਹੁੰਦੀ ਹੈ ਔਰ ਇਹਨਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਢਿੱਡ 'ਚ ਲੱਤਾਂ ਮਾਰੀਆਂ ਜਾਂਦੀਆਂ। MLR ਦੀ ਰਿਪੋਰਟ ਆ ਜਾਂਦੀ ਹੈ ਬਠਿੰਡੇ ਦੇ ਸਿਵਲ ਹਸਪੀਟਲ। ਇਹਨਾਂ ਨੂੰ ਆਪਣਾ ਜੋ ਵੀ ਮੈਡੀਕਲ ਸਹਾਇਤਾ ਲੈ ਕੇ, ਹੁਣ ਇਹ ਪ੍ਰੈਗਨੈਂਟ ਨਹੀਂ ਰਹੇ, ਮਾਰਿਆ, ਢਿੱਡ 'ਚ ਲੱਤਾਂ ਮਾਰੀਆਂ। ਇਹ ਤੁਹਾਡੇ ਪੇਸ਼ ਵੀ ਹੋਏ ਆ ਮੇਰਾ ਖਿਆਲ, ਮੈਂ ਭੇਜਿਆ ਸੀ ਤੁਹਾਡੇ ਕੋਲ, ਲੇਕਿਨ ਤੁਸੀਂ ਕੋਈ ਗੱਲ ਨਹੀਂ ਸੁਣੀ। ਆਦਰਨੀਯ ਅਖਿਲ ਚੌਧਰੀ ਜੀ, ਤੁਸੀਂ ਕੀ ਕੀਤਾ? ਇਸ ਲੜਕੀ ਦਾ ਤਾਂ ਪਰਚਾ ਨਹੀਂ ਦਰਜ ਹੋਇਆ। ਕਰਮਜੀਤ ਕੌਰ ਮੇਰੇ ਸਾਹਮਣੇ ਬੈਠੀ ਹੈ, ਮੇਰੀ ਭੈਣ, ਜਿਨ੍ਹਾਂ ਨੇ ਆਪਦਾ ਇੱਕ ਬੱਚਾ ਗਵਾਤਾ। ਜੇ ਇਹ ਕੰਮ ਸਾਡੀ ਧੀ ਭੈਣ ਨਾਲ ਹੋਇਆ ਹੁੰਦਾ ਕਿਸੇ ਦੀ ਨਾਲ, ਫਿਰ ਦਰਦ ਹੋਣਾ ਸੀਗਾ, ਪਰ ਇਹ ਵਿਚਾਰੇ ਗਰੀਬ ਲੋਕ ਐ, ਇਹਨਾਂ ਦੀ ਕੋਈ ਸੁਣਵਾਈ ਨਹੀਂ। ਸੋ MLR ਜਿਹੜੀ ਆਈ, ਇਹ ਆਈ ਰਿਪੋਰਟ ਆ ਗਈ 22/2/2025 ਨੂੰ। 21 ਦੀ ਲੜਾਈ ਤੇ 22/2025 ਨੂੰ, ਮਤਲਬ ਕਿ ਅਗਲੇ ਦਿਨ ਹੀ MLR ਦੀ ਰਿਪੋਰਟ ਆ ਗਈ ਤੇ ਡਾਕਟਰ ਨੇ ਦੱਸਤਾ ਵੀ ਇਹਨਾਂ ਦੇ ਹੁਣ ਬੱਚਾ ਨਹੀਂ ਰਿਹਾ। ਠੀਕ ਆ, ਤੇ ਤੁਹਾਨੂੰ ਮਿਲੇ ਨੂੰ ਮਹੀਨਾ ਹੋ ਗਿਆ, ਤੁਸੀਂ ਕੁਝ ਨਹੀਂ ਕੀਤਾ। ਹੁਣ ਤੁਸੀਂ ਕੀ ਕੀਤਾ? Thank you, ਧੰਨਵਾਦ ਤੁਹਾਡਾ, ਬਹੁਤ ਬਹੁਤ ਮਿਹਰਬਾਨੀ Punjab ਦੀ ਪੁਲਿਸ ਦਾ ਤੇ ਖਾਸ ਕਰਕੇ ਮੁਕਤਸਰ ਪੁਲਿਸ ਦੇ ਸਾਡੇ ਕਪਤਾਨ ਸਾਹਿਬ ਜੀ ਦਾ। ਤੁਸੀਂ ਕੀ ਕੀਤਾ ਜਨਾਬੇ ਆਲੀ?
ਤੁਸੀਂ ਇਹਨਾਂ ਤੇ ਹੁਣ ਪਰਚਾ ਦਰਜ ਕਰਤਾ 14/4/2025 ਨੂੰ। 2 ਮਹੀਨਿਆਂ ਬਾਅਦ ਹੁਣ ਕੀ ਕੀਤਾ ਪਤਾ? ਤੁਸੀਂ ਇਹਨਾਂ ਤੇ ਹੀ ਪਰਚਾ ਦਰਜ ਕਰਤਾ, ਇਸ ਔਰਤ ਦੀ ਸੁਣਵਾਈ ਨਹੀਂ ਸੁਣੀ। ਅਖਿਲ ਜੀ, ਇਹਨਾਂ ਨੂੰ ਨਹੀਂ ਤੁਸੀਂ ਸੁਣਿਆ।
ਇਸ ਮਾਮਲੇ 'ਚ Raja Warring ਨੇ Sri Muktsar Sahib ਦੇ ਸੀਨੀਅਰ ਪੁਲਿਸ ਕਪਤਾਨ ਤੇ ਝੂਠੇ ਪਰਚੇ ਕਰਨ ਦਾ ਦੋਸ਼ ਲਾਇਆ ਹੈ। ਤੇ ਉਧਰ ਇਸ ਮਾਮਲੇ ਵਿੱਚ ਆਮ ਆਦਮੀ ਪਾਰਟੀ ਦੇ ਬੁਲਾਰੇ ਬੱਬੀ ਬਾਦਲ ਨੇ Raja Warring ਦੇ ਦੋਸ਼ਾਂ ਨੂੰ ਨਕਾਰਿਆ ਤੇ ਲੜਾਈ ਦੇ ਇਸ ਮਾਮਲੇ ਵਿੱਚ Punjab ਸਰਕਾਰ ਪਾਸੋਂ ਨਿਰਪੱਖ ਜਾਂਚ ਕਰਾਉਣ ਦਾ ਦਾਅਵਾ ਕੀਤਾ।
Raja Warring ਜੀ ਮੇਰੇ ਭਰਾ ਬੜੇ ਲਾਇਕ ਹੈ, ਪਰ ਉਹ ਮੁਕਤਸਰ ਪੁਲਿਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੈ। ਔਰ ਬੀਬਾ ਜੀ ਜਿਹੜੇ ਉਹ ਕਹਿੰਦੇ ਮੇਰੇ ਸਾਹਮਣੇ ਬੈਠੇ ਆ, ਉਹ ਤਾਂ ਸਾਡੀ ਭੈਣ ਹੈ। ਉਹਦੀ ਕੰਪਲੇਂਟ ਦੇ ਵਿੱਚ ਜੇ ਮੈਰਿਟ ਹੈ ਤਾਂ ਉਹਦੀ ਕਾਰਵਾਈ ਦੀ ਤਾਂ ਮੈਂ ਸ਼ੋਰਿਟੀ ਦਿਵਾਉਣਾ ਤੁਹਾਨੂੰ।
ਉਧਰ ਬੱਬੀ ਬਾਦਲ ਦੇ ਬਿਆਨ ਤੋਂ ਬਾਅਦ ਕਾਂਗਰਸ ਨੇ Punjab ਸਰਕਾਰ ਨੂੰ ਮੁੜ ਤੋਂ ਘੇਰਿਆ। ਕਾਂਗਰਸ ਦੇ ਮੁੱਖ ਬੁਲਾਰਾ ਅਰਸ਼ਪ੍ਰੀਤ ਖਡਿਆਲ ਨੇ Raja Warring ਵੱਲੋਂ ਲਾਏ ਗਏ ਦੋਸ਼ਾਂ ਦੀ ਪ੍ਰੋੜਤਾ ਕੀਤੀ ਅਤੇ ਕੁੱਟਮਾਰ ਦੇ ਮਾਮਲੇ 'ਚ ਸਮਾਂਬੱਧ ਨਿਰਪੱਖ ਜਾਂਚ ਕਰਵਾਉਣ ਦੀ ਮੰਗ ਵੀ ਰੱਖੀ।
Raja Warring ਜੀ ਤਿੰਨ ਟਾਈਮ ਦੇ ਐਮਐਲਏ, ਇੱਕ ਟਾਈਮ ਦੇ MP, youngest All India Youth Congress ਪ੍ਰਧਾਨ ਤੇ ਯੰਗੈਸਟ Punjab ਕਾਂਗਰਸ ਪ੍ਰਧਾਨ, ਉਹਨਾਂ ਦੀ ਗੱਲ 'ਚ ਵਜ਼ਨ ਤਾਂ ਹੋਊਗਾ ਨਾ ਸੁਰਖਾਬ ਜੀ।
ਜੀ।
ਹੁਣ ਦੂਜੇ ਪਾਸੇ ਇਹ ਜਿਹੜੇ ਜਿਨ੍ਹਾਂ ਦੀ ਪਾਰਟੀ ਬਣੇ ਹਜੇ ਥੋੜਾ ਸਮਾਂ ਹੋਇਆ, ਪਹਿਲਾਂ ਹੀ ਦੀ ਐਂਡ ਵਾਲੇ ਪਾਸੇ ਚਲੇ ਗਏ, ਉਹਨਾਂ ਦੀਆਂ ਗੱਲਾਂ 'ਚ ਕੀ ਵਜ਼ਨ ਹੋਊਗਾ ਜੀ, ਕੀ ਕ੍ਰੈਡੀਬਿਲਿਟੀ ਹੋਊਗੀ? ਹੁਣ ਅਸੀਂ ਜਿਹੜੀ ਗੱਲ ਕੀਤੀ ਹੈ, ਵੜਿੰਗ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ, ਇੱਕ ਸਿੰਪਲ ਜੀ ਇਨਕੁਆਇਰੀ ਕਰਾ ਦੇਣ, ਪਤਾ ਲੱਗ ਜੂਗਾ ਝੂਠ ਕੌਣ ਬੋਲ ਰਿਹਾ ਤੇ ਕੌਣ ਸੱਚ ਬੋਲ ਰਿਹਾ। ਇਹ ਇਨਕੁਆਇਰੀ ਤੋਂ ਕਿਉਂ ਭੱਜਦੇ ਆ? ਤੇ ਦੂਜੀ ਗੱਲ, ਉਹ ਕਹਿੰਦੇ ਨਾ "Nobody is above the law", ਸਾਰੇ ਲਾਅ ਦੇ ਅੰਡਰ ਆਉਂਦੇ ਆ, ਲਾਅ ਦੇ ਬ੍ਰੈਕਟ ਦੇ ਅੰਡਰ। ਤੇ ਜੇ ਇਲਜ਼ਾਮ, ਐਲੀਗੇਸ਼ਨ ਸੀਰੀਅਸ ਨੇ ਤੇ ਇਹਨਾਂ ਦੀ ਜ਼ਿੰਮੇਵਾਰੀ ਇਹ ਹੈ ਵੀ ਉਹਨੂੰ ਐਕਸ਼ਨ ਦੇ ਨਾਲ ਜਸਟੀਫਾਈ ਕਰਨ, ਵੀ ਇਨਕੁਆਇਰੀ ਕਰਨ, ਟਾਈਮ ਬਾਉਂਡ ਤਰੀਕੇ ਨਾਲ ਕਰਨ। ਜਦੋਂ ਰਿਪੋਰਟ ਅੱਗੇ ਆ ਗਈ, ਉਹਨੂੰ ਜਨਤਕ ਕਰਕੇ ਦਿਖਾਇਆ ਜਾਵੇ ਵੀ ਕੀ ਗੱਲ ਸੀ, ਕੀ ਨਹੀਂ।
ਦੱਸ ਦਈਏ ਕਿ Raja Warring ਵੱਲੋਂ Punjab ਪੁਲਿਸ ਦੀ ਕਾਰਗੁਜ਼ਾਰੀ ਨੂੰ ਲੈ ਕੇ ਲਾਏ ਗਏ ਦੋਸ਼ਾਂ ਤੇ ਸਿਆਸਤ ਭਖੀ ਹੋਈ ਹੈ, ਪਰ ਹੁਣ ਦੇਖਣਾ ਇਹ ਹੈ ਕਿ ਕੁੱਟਮਾਰ ਦੀ ਸ਼ਿਕਾਰ ਔਰਤ, ਜਿਸ ਨੇ ਲੜਾਈ ਦੌਰਾਨ ਆਪਣਾ ਬੱਚਾ ਗਵਾ ਲਿਆ, ਉਸ ਨੂੰ ਇਨਸਾਫ ਕਿਸ ਰੂਪ 'ਚ ਮਿਲੇਗਾ। ਬਿਊਰੋ ਰਿਪੋਰਟ, Rozana Spokesman TV.